Kindergarten and Senior Secondary School Samrala ਦੇ ਵੱਲੋਂ ਆਪਣਾ ਸਾਲਾਨਾ ਸਮਾਗਮ ਸਕੂਲ ਦੇ ਖੁੱਲ੍ਹੇ ਮੈਦਾਨ ਵਿੱਚ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਤੌਰ ਤੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਯੂਐਸਏ ਤੋਂ ਕੁਲਦੀਪ ਸਿੰਘ ਪੁਰਾ ਅਤੇ ਹਰਮਿੰਦਰ ਸਿੰਘ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਉਹਨਾਂ ਵੱਲੋਂ ਜੇਤੂ ਬੱਚਿਆਂ ਨੂੰ ਇਨਾਮ ਵੀ ਵੰਡੇ ਗਏ। ਇਸ ਮੌਕੇ ਉਹਨਾਂ ਬੋਲਦੇ ਹੋਏ ਕਿਹਾ ਕਿ ਸਕੂਲ ਵਿੱਦਿਅਕ, ਸੱਭਿਆਚਾਰਕ ਤੇ ਖੇਡਾਂ ਦੇ ਵਿੱਚ ਮੱਲਾਂ ਮਾਰ ਰਿਹਾ ਹੈ। ਇਸ ਲਈ ਉਹਨਾਂ ਨੇ ਸਕੂਲ ਦੇ ਸਟਾਫ ਤੇ ਮੈਨੇਜਮੈਂਟ ਕਮੇਟੀ ਨੂੰ ਵਧਾਈ ਦਿੱਤੀ। ਇਹਨਾਂ ਤੋਂ ਇਲਾਵਾ ਲੋਕ ਗਾਇਕ ਰਵਿੰਦਰ ਸਿੰਘ ਗਰੇਵਾਲ, ਫਰਾਂਸ ਜਰਨਲਿਸਟ ਅੰਜੂ ਪ੍ਰੋਬੈਸਟ, ਪ੍ਰਿੰਸੀਪਲ ਡਾਕਟਰ ਪਰਮਿੰਦਰ ਸਿੰਘ ਬੈਨੀਪਾਲ, ਇੰਦਰਜੀਤ ਦੇਵਗਨ, ਗੁਰਭੇਜ ਸਿੰਘ ਗੁਰਾਇਆ ਅਤੇ ਡਾਕਟਰ ਹਰਵਿੰਦਰ ਸਿੰਘ ਭੱਟੀ ਵੀ ਸ਼ਾਮਲ ਹੋਏ, ਜਿਸ ਵਿੱਚ ਪ੍ਰੋਗਰਾਮ ਦਾ ਆਰੰਭ ਇੱਕ ਸ਼ਬਦ ਗਾਇਨ ਦੇ ਨਾਲ ਕੀਤਾ ਗਿਆ। ਛੋਟੇ ਬੱਚਿਆਂ ਨੇ ਆਪਣੀਆਂ ਸੱਭਿਆਚਾਰਕ ਵੰਨਗੀਆਂ, ਭੰਗੜਾ ਤੇ ਕੋਰੀਓਗ੍ਰਾਫੀਆਂ ਨਾਲ ਦਰਸ਼ਕਾਂ ਦਾ ਮਨ ਮੋਹ ਲਿਆ। ਉੱਘੇ ਗਾਇਕ ਰਵਿੰਦਰ ਸਿੰਘ ਗਰੇਵਾਲ ਨੇ ਬੋਲਦੇ ਹੋਏ ਕਿਹਾ ਕਿ ਹਰੇਕ ਸਾਲ ਵਾਂਗ ਇਸ ਸਾਲ ਵੀ ਬੱਚਿਆਂ ਦੀਆਂ ਪੇਸ਼ਕਾਰੀਆਂ ਇੱਕ ਤੋਂ ਇੱਕ ਚੜ੍ਹਤ ਸਨ। ਇਸ ਤੋਂ ਬਾਅਦ ਸਕੂਲ ਦੇ ਡਾਇਰੈਕਟਰ ਮੈਡਮ ਸਰਬਜੀਤ ਕੌਰ ਨੇ ਸਕੂਲ ਦੀ ਸਾਲਾਨਾ ਰਿਪੋਰਟ ਪੇਸ਼ ਕੀਤੀ। ਪ੍ਰੋਗਰਾਮ ਦੇ ਅੰਤ ਵਿੱਚ ਸਕੂਲ ਦੇ ਚੇਅਰਮੈਨ ਐਡਵੋਕੇਟ ਦਲਜੀਤ ਸਿੰਘ ਸ਼ਾਹੀ, ਉਪ ਚੇਅਰਮੈਨ ਕਮਲਜੀਤ ਸਿੰਘ ਸ਼ਾਹੀ, ਡਾਇਰੈਕਟਰ ਮੈਡਮ ਸਰਬਜੀਤ ਕੌਰ ਅਤੇ ਪ੍ਰਿੰਸੀਪਲ ਮੈਡਮ ਰਣਜੋਤ ਕੌਰ ਨੇ ਮਹਿਮਾਨਾਂ ਅਤੇ ਮਾਪਿਆਂ ਦਾ ਦਿਲੋਂ ਧੰਨਵਾਦ ਕੀਤਾ ਤੇ ਮੰਚ ਸੰਚਾਲਕ ਦੀ ਭੂਮਿਕਾ ਰਾਜਵਿੰਦਰ ਸਿੰਘ ਨੇ ਨਿਭਾਈ।
ਐਮਐਲਏ ਸਾਹਿਬ, ਕਿੰਡਰ ਗਾਰਟਨ ਸਕੂਲ ਦੇ ਵਿੱਚ ਅੱਜ ਐਨੂਅਲ ਫੰਕਸ਼ਨ ਸੀ, ਤੁਸੀਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਮੁੱਖ ਮਹਿਮਾਨ ਦੇ ਤੌਰ ਤੇ। ਕੀ ਕਹਿਣਾ ਚਾਹੁੰਦੇ ਹੋ? ਪਲੇ ਵੀ ਦੇਖਿਆ ਤੁਸੀਂ?
ਦੇਖੋ, ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ, ਆਪਾਂ ਸਾਰਿਆਂ ਨੇ ਦੇਖਿਆ ਤੇ ਅੱਜ ਮੈਂ ਧੰਨਵਾਦ ਕਰਦਾ ਵੀ ਸ਼ਾਹੀ ਸਾਹਿਬ ਨਾਲ ਕਰਕੇ ਮੈਨੂੰ ਵੀ ਇੱਥੇ ਵਧੀਆ ਪ੍ਰੋਗਰਾਮ ਦੇਖਣ ਨੂੰ ਮਿਲਿਆ ਤੇ ਇਸ, ਅ, ਆਪਣੇ ਕਿੰਡਰਗਾਰਟਨ ਸੀਨੀਅਰ ਸੈਕੰਡਰੀ ਸਕੂਲ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹ ਬਹੁਤ ਹੀ ਵਧੀਆ ਤਰੀਕੇ ਨਾਲ ਅ, ਹੋ ਰਿਹਾ ਤੇ ਬੜਾ ਵਧੀਆ ਲੱਗਿਆ ਸਾਰਾ।
ਬੇਟੇ ਨੇ ਵੀ ਤੁਹਾਡੇ ਨੇ ਪਲੇ ਕੀਤਾ ਤੇ ਕਿੱਦਾਂ ਲੱਗਿਆ ਦੇਖ ਕੇ ਪਰਫਾਰਮੈਂਸ ਉਹਦੀ?
ਵਧੀਆ ਲੱਗਿਆ ਜੀ, ਅੱਜ ਪਹਿਲੀ ਵਾਰ ਦੇਖਿਆ ਮੈਂ ਵੀ ਉਹਨਾਂ ਨੂੰ, ਬਹੁਤ ਵਧੀਆ ਰਿਹਾ, ਸਭ ਪ੍ਰੋਗਰਾਮ ਵਧੀਆ ਚੱਲ ਰਿਹਾ ਤੇ ਸਾਰੇ ਬੱਚੇ ਬਹੁਤ ਵਧੀਆ ਕਰਦੇ ਨੇ, ਬਹੁਤ ਵਧੀਆ ਮਤਲਬ ਕਲਾਕਾਰ ਬੱਚੇ ਨੇ ਸਾਰੇ।
ਠੀਕ ਹੈ, thank you sir. ਪਹੁੰਚੇ ਹੋ ਅੱਜ ਸਮਰਾਲਾ ਵਿੱਚ ਤੇ ਐਨੂਅਲ ਫੰਕਸ਼ਨ ਸੀਗਾ, ਤਕਰੀਬਨ ਪੰਜ ਸਾਲ ਬਾਅਦ ਹੋ ਰਿਹਾ। ਮੈਡਮ ਦੇ ਕਹਿਣ ਮੁਤਾਬਕ ਕੀ ਕਹਿਣਾ ਚਾਹੁੰਦੇ ਹੋ ਫੰਕਸ਼ਨ ਬਾਰੇ ਜਿਹੜਾ ਅੱਜ ਹੋਇਆ?
ਉਹ ਬੜਾ ਚੰਗਾ ਲੱਗਦਾ ਜੀ, ਕਿਉਂਕਿ ਪਹਿਲੀ ਗੱਲ ਤਾਂ ਸਾਡਾ ਆਪਣਾ ਹੀ ਪਰਿਵਾਰ ਹੈ ਇਹ। ਜਦੋਂ ਵੀ ਇੱਥੇ ਆਉਂਦੇ ਆ ਸੋ ਹਮੇਸ਼ਾ ਮਤਲਬ ਦਿਲ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੁਝ ਅਚੀਵ ਹੁੰਦਾ, ਇਸ ਸਕੂਲ ਨੂੰ ਅੱਗੇ ਵਧਦੇ ਦੇਖਦੇ ਆ, ਕਿਉਂਕਿ ਸ਼ੁਰੂ ਤੋਂ ਹੀ ਅੱਗੇ ਅੱਗੇ ਕਦਮ ਕਦਮ ਵਧਦੇ ਦੇਖਿਆ। ਸਾਰੇ ਪਰਿਵਾਰ ਦੀ, ਸਾਡੇ ਪ੍ਰਿੰਸੀਪਲ ਮੈਮ ਦੀ, ਜਿਹੜੇ ਡਾਇਰੈਕਟਰ ਮੈਮ ਨੇ ਉਹਨਾਂ ਦੀ, ਸ਼ਾਹੀ ਸਾਹਿਬ ਦੀ, ਸੋ ਸਾਰੀ ਫੈਮਿਲੀ ਦੀ ਅ, ਬੜੀ ਜ਼ਿਆਦਾ ਮਿਹਨਤ ਆ ਇਹਦੇ ਪਿੱਛੇ। ਸੋ ਹੁਣ ਕਈ ਸਾਲਾਂ ਦੇ ਬਾਅਦ ਇਹ, ਕਿਉਂਕਿ ਵਿੱਚ ਕਰੋਨਾ ਵੀ ਆ ਗਿਆ, ਉਹਦੇ ਕਰਕੇ ਵੀ ਨਹੀਂ ਫੰਕਸ਼ਨ ਹੋ ਪਾਇਆ, ਕਈ ਸਾਲਾਂ ਬਾਅਦ ਚ ਐਨੂਅਲ ਫੰਕਸ਼ਨ ਹੋ ਰਿਹਾ। ਸੋ ਬਹੁਤ ਇੰਜੋਏ ਕਰ ਰਹੇ ਹਾਂ ਔਰ ਮੇਰਾ ਖਿਆਲ ਬਾਕੀ ਵੀ ਜਿਹੜੇ ਆਏ ਆ ਸਾਰੇ ਇੰਜੋਏ ਕਰ ਰਹੇ ਹੋਣਗੇ। ਇਸੇ ਤਰ੍ਹਾਂ ਅ, ਇਹ ਸਕੂਲ ਹੋਰ ਅ, ਅੱਗੇ ਵਧਦਾ ਰਹੇ, ਇਹੀ ਮੈਂ ਅ, ਦੁਆਵਾਂ ਕਰਦਾ।
ਸਰ, ਗੱਲ ਕਰੀਏ ਉਨੱਤੀ ਸਾਲ ਤੋਂ ਸ਼ਾਹੀ ਪਰਿਵਾਰ ਸੇਵਾ ਕਰ ਰਿਹਾ ਸਮਰਾਲਾ ਸ਼ਹਿਰ ਦੀ, ਤੇ ਕੀ ਕਹਿਣਾ ਸਮਰਾਲਾ ਸ਼ਹਿਰ ਵਾਸੀਆਂ ਨੂੰ, ਕੀ ਕਹਿਣਾ ਚਾਹੁੰਦੇ ਹੋ ਇਸ ਸਕੂਲ ਦੇ ਜ਼ਰੀਏ?
ਆ ਦੇਖੋ, ਮੈਂ ਉਹੀ ਕਹਿਣਾ ਕਿ ਇਹ ਅ, ਸਾਰਾ ਐਕਚੁਅਲੀ ਪਰਿਵਾਰ ਹੀ ਅ, ਅ, ਇਹਦੇ ਚ ਇਨਵੋਲਵ ਆ, ਹਨਾ। ਦੋਨੋਂ ਸਾਡੇ ਭਾਜੀ ਹੋਣੀ ਹੋ ਗਏ, ਚਾਹੇ ਸਾਡੇ ਅ, ਵੱਡੇ ਸ਼ਾਹੀ ਸਾਹਿਬ ਨੇ, ਹਨਾ, ਉਹ ਵੀ ਹੋ ਗਏ, ਦੋਨੋਂ ਸਿਸਟਰਸ ਹੋ ਗਈਆਂ। ਸੋ ਸਾਰੇ ਜੀ ਜਾਨ ਦੇ ਨਾਲ ਮਤਲਬ ਇਹ ਹਰ ਟਾਈਮ ਉਪਲਬਧ ਹੁੰਦੇ ਆ। ਇਹ ਨਹੀਂ ਕਿ ਸਕੂਲ ਦੇ ਜਿਹੜੇ ਕੋਈ ਆਵਰ ਹੈਗੇ ਆ, ਉਹ- ਉਹ- ਉਹਦੇ ਤੋਂ ਅੱਗੇ ਪਿੱਛੇ ਨਹੀਂ, ਕਿਉਂਕਿ ਇੱਥੇ ਹਰ ਟਾਈਮ ਧਿਆਨ ਦੇਣਾ ਪੈਂਦਾ ਔਰ ਪੂਰਾ ਪਰਿਵਾਰ ਪੂਰੀ ਤਨਦੇਹੀ ਦੇ ਨਾਲ ਮਿਹਨਤ ਕਰਦਾ। ਔਰ ਮੇਰਾ ਖਿਆਲ ਇਹੀ ਕਾਰਨ ਹੈ ਕਿ ਇਹ ਸਕੂਲ ਨੇ ਬਹੁਤ ਥੋੜੇ ਸਮੇਂ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਵੱਡੀ ਅ, ਅੱਗੇ ਵਧਿਆ ਇਹ, ਔਰ ਆਉਣ ਵਾਲੇ ਸਮੇਂ 'ਚ ਹੋਰ ਮੈਨੂੰ ਉਮੀਦ ਆ, ਕਿਉਂਕਿ ਇਹ ਜਿੱਥੇ ਅ, ਪੜ੍ਹਾਈ ਵੱਲ ਤਾਂ ਅ, ਧਿਆਨ ਦਿੰਦੇ ਹੀ ਆ, ਉਹਦੇ ਨਾਲ ਨਾਲ ਜਿਹੜੀਆਂ ਬੱਚਿਆਂ ਦੀਆਂ ਹੋਰ ਐਕਟੀਵਿਟੀਜ਼ ਨੇ, ਚਾਹੇ ਉਹ ਕਲਚਰਲ ਪ੍ਰੋਗਰਾਮ ਹੈਗੇ ਆ, ਚਾਹੇ ਉਹ ਖੇਡਾਂ ਦੇ ਵਿੱਚ, ਮਤਲਬ ਹਰ ਸਾਈਡ ਤੇ ਹੀ ਬੱਚੇ ਹਰ ਤਰੀਕੇ ਦੇ ਨਾਲ ਉਹਨਾਂ ਦੀ ਪਰਸਨੈਲਿਟੀ ਇੱਥੇ ਡਿਵੈਲਪ ਹੁੰਦੀ ਹੈ।
ਠੀਕ ਹੈ ਸਰ, thank you.
ਜੀ।
ਜੀ ਮੈਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੰਜੂ ਪ੍ਰੌਸਟ, ਮੈਂ ਪੈਰਿਸ ਤੋਂ ਆਈ ਹਾਂ ਤਾਂ ਮੈਂ ਪੇਸ਼ੇ ਵੱਲੋਂ ਪੱਤਰਕਾਰ ਹਾਂ ਔਰ ਮੈਂ ਪਿਛਲੇ ਵੀਹ ਸਾਲ ਤੋਂ ਮੀਡੀਆ ਨਾਲ ਜੁੜੀ ਹੋਈ ਹਾਂ ਔਰ ਅੱਜ ਮੈਂ ਵਿਸ਼ੇਸ਼ ਮਹਿਮਾਨ ਵੱਲੋਂ ਇੱਥੇ ਕਿੰਡਰ ਗਾਰਡਨ ਸੀਨੀਅਰ ਸੈਕੰਡਰੀ ਸਕੂਲ ਚ ਇਨਵਾਈਟ ਸੀਗੀ ਔਰ ਜਿਹੜਾ ਕਿ ਬੱਚਿਆਂ ਨੇ ਪ੍ਰੋਗਰਾਮ ਪੇਸ਼ ਕੀਤੇ, ਪੂਰਾ ਪੰਜਾਬ ਅੱਗੇ ਰੱਖਤਾ ਔਰ ਬਹੁਤ ਵਧੀਆ ਪ੍ਰੋਗਰਾਮ ਬਣਾਏ। ਔਰ ਉਹਨਾਂ ਅਧਿਆਪਕਾਂ ਨੂੰ, ਉਹਨਾਂ ਅਹ, ਜਿਹੜਾ ਨੇ ਦੀ ਜਿਹੜੀ ਇਹਨਾਂ ਦੀ ਡਾਇਰੈਕਸ਼ਨ ਟੀਮ ਹੈ, ਉਹਨਾਂ ਨੂੰ ਮੈਂ ਬਹੁਤ ਸ਼ਾਬਾਸ਼ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਤਿਆਰ ਕਰਵਾਏ। ਲੱਗਦਾ ਹੀ ਨਹੀਂ ਹੈ ਕਿ ਬੱਚੇ ਪਹਿਲੀ ਵਾਰ ਸਟੇਜ ਤੇ ਆਏ ਨੇ ਔਰ ਇਹਨਾਂ ਨੇ ਆਲਮੋਸਟ ਬਹੁਤ ਹਰ ਸਕਿਟ, ਹਰ ਡਾਂਸ ਪਰਫਾਰਮੈਂਸ 'ਚ ਕੁਝ ਨਾ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਕੁਝ ਨਾ ਕੁਝ ਵਧੀਆ ਲੈਸਨ ਦੇਣਾ ਚਾਹਿਆ ਛੋਟੇ ਛੋਟੇ ਬੱਚਿਆਂ ਨੇ ਔਰ ਮੈਨੂੰ ਬਹੁਤ ਵਧੀਆ ਲੱਗਿਆ। ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਇਸ ਪ੍ਰੋਗਰਾਮ ਦਾ ਹਿੱਸਾ ਬਣੀ ਔਰ ਮੈਂ ਇਸ ਲਈ ਇਸ ਸਕੂਲ ਦੇ ਡਾਇਰੈਕਟਰ ਨੂੰ, ਪ੍ਰਿੰਸੀਪਲ ਨੂੰ ਤੇ ਦਲਜੀਤ ਹੋਣਾਂ ਨੂੰ, ਸਾਰਿਆਂ ਨੂੰ ਔਰ ਸਾਰੀ ਟੀਮ ਨੂੰ ਮੈਂ ਅ, ਧੰਨਵਾਦ ਕਰਨਾ ਚਾਹੁੰਦੀ ਹਾਂ। ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਐਜ਼ ਗੈਸਟ ਇੱਥੇ ਇਨਵਾਈਟ ਕੀਤਾ। ਬਹੁਤ ਧੰਨਵਾਦ।
Thank you. ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਨੂੰ ਸੁਭਾਗਾ ਸਮਾਂ ਮਿਲਿਆ ਕਿੰਡਰਗਾਰਟਨ ਸਕੂਲ ਵਿੱਚ ਆਉਣ ਦਾ ਐਨੂਅਲ ਫੰਕਸ਼ਨ ਤੇ। ਇੱਥੇ ਦਾ ਪ੍ਰਬੰਧ ਦੇਖ ਕੇ ਬੜੀ ਖੁਸ਼ੀ ਹੋਈ ਤੇ mostly private school education promote ਕਰਦੇ ਨੇ, ਪਰ ਮੈਂ ਇੱਥੇ ਆ ਕੇ ਦੇਖਿਆ ਇਹਨਾਂ ਦੀਆਂ ਸਪੋਰਟਸ ਦੇ ਵਿੱਚ ਅਚੀਵਮੈਂਟਸ ਜਿਹੜੀਆਂ ਦੇਖ ਕੇ ਬੜੀ ਖੁਸ਼ੀ ਹੋਈ ਤੇ ਮੈਂ ਸਾਰਿਆਂ ਨੂੰ ਕੰਗ੍ਰੈਚੁਲੇਸ਼ਨ ਕਰਨਾ ਚਾਹੁੰਦਾ। Thank you.
Singh Sahib, school ਦੇ ਵਿੱਚ ਫੰਕਸ਼ਨ ਸੀ ਅੱਜ, ਐਨੂਅਲ ਫੰਕਸ਼ਨ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਫੰਕਸ਼ਨ?
ਜੀ। ਅ, ਸਕੂਲ ਦਾ ਉਨੱਤੀਵਾਂ ਸਾਲ ਜਾ ਰਿਹਾ ਹੈ ਤੇ ਇਸ ਸਕੂਲ ਨੇ ਬਹੁਤ ਬੱਚਿਆਂ ਨੂੰ ਜਿਹੜੇ ਮੁਕਾਮੀ ਮੁੱਕਾਂ ਜਾਂ ਆਪਣੀ ਆਪਣੀ ਜਗ੍ਹਾ ਤੇ ਪਹੁੰਚਾਇਆ, ਜਿਹਦੇ ਵਿੱਚੋਂ ਤੀਹ ਚਾਲੀ ਦੇ ਕਰੀਬ ਵਕੀਲ ਨੇ, ਡਾਕਟਰਸ ਨੇ, ਆਰਮੀ ਦੇ ਵਿੱਚ ਗਏ ਨੇ, ਪੁਲਿਸ 'ਚ ਗਏ ਨੇ। ਤੇ ਸਾਨੂੰ ਮਾਣ ਹੁੰਦਾ ਹੈ ਕਿ ਜਦੋਂ ਇਸ ਸਕੂਲ ਦੇ ਪੜ੍ਹਾਏ ਹੋਏ ਪੜ੍ਹੇ ਹੋਏ ਬੱਚੇ ਇਹ ਇਹਨਾਂ ਸੰਸਥਾਵਾਂ ਦੇ ਵਿੱਚ ਇਹਨਾਂ ਪੋਸਟਾਂ ਤੇ ਕੰਮ ਕਰਦੇ ਨੇ। ਤੇ ਅੱਜ ਸਕੂਲ ਦਾ ਇਹ ਜਿਹੜਾ ਐਨੂਅਲ ਫੰਕਸ਼ਨ ਹੋ ਰਿਹਾ, ਤੇ ਉਹਦੇ ਵਿੱਚ ਬਹੁਤ ਬਹੁਤ ਸਾਰੇ ਬੱਚਿਆਂ ਨੇ ਸ਼ਮੂਲੀਅਤ ਕੀਤੀ ਹੈ ਇਹਦੇ ਵਿੱਚ, ਔਰ ਸਾਰੇ ਮਾਪਿਆਂ ਨੂੰ ਤੇ ਪੇਰੈਂਟਸ ਦੇ ਨਾਲ ਨਾਲ ਉਹਨਾਂ ਦੇ ਬੱਚਿਆਂ ਨੂੰ ਵੀ ਮੁਬਾਰਕਾਂ ਜੀ।
ਤੇ ਅੱਜ ਗੱਲ ਕਰੀਏ, ਕੌਣ ਚੀਫ ਗੈਸਟ ਆਏ ਨੇ ਜੀ ਇੱਥੇ, ਕਿਹੜੇ ਪਹੁੰਚੇ ਨੇ?
ਚੀਫ ਗੈਸਟ ਮੁੱਖ ਮਹਿਮਾਨ ਦੇ ਤੌਰ ਤੇ ਜਗਤਾਰ ਸਿੰਘ ਐਮਐਲਏ ਆਏ ਤੇ ਯੂ ਐਸ ਏ ਤੋਂ ਕੁਲਦੀਪ ਸਿੰਘ ਭੂਰਾ ਤੇ ਦਿੱਲੀ ਗਵਰਨਮੈਂਟ ਤੋਂ ਸਰਦਾਰ ਗੁਰਪ੍ਰੀਤ ਸਿੰਘ ਗੁਰਾਇਆ ਔਰ ਇਸੇ ਤਰੀਕੇ ਨਾਲ ਅੰਜੂ ਅਹ, ਆਈ ਹੈ, ਬਹੁਤ ਵੱਡੀ ਜਰਨਲਿਸਟ ਹੈ ਜਿਹੜੀ ਇੰਡੀਆ ਨੂੰ ਰਿਪਰੈਜ਼ੈਂਟ ਕਰਦੀ ਆ ਕਾਨ ਫਿਲਮ ਫੈਸਟੀਵਲ 'ਚ, ਤੇ ਜਦੋਂ ਵੀ ਪ੍ਰਾਈਮ ਮਿਨਿਸਟਰ ਜਾਂਦੇ ਨੇ ਤਾਂ ਉਸ ਟੀਮ 'ਚ ਹੁੰਦੀ ਹੈ। ਤੇ ਇਸੇ ਤਰੀਕੇ ਨਾਲ ਅਹ, ਰਵਿੰਦਰ ਗਰੇਵਾਲ ਤੇ ਹੋਰ ਵੱਖਰੇ ਵੱਖਰੇ ਲੋਕ ਅੱਜ ਗੈਸਟ ਦੇ ਤੌਰ ਤੇ ਆਏ ਨੇ ਇਸ ਫੰਕਸ਼ਨ ਦੇ ਵਿੱਚ।
ਮੈਨੂੰ ਉਮੀਦ ਹੈ ਕਿ ਸਾਰੇ ਪੇਰੈਂਟਸ ਨੂੰ ਅੱਜ ਪਰਫਾਰਮੈਂਸਸ ਬਹੁਤ ਵਧੀਆ ਲੱਗੀਆਂ ਹੋਣਗੀਆਂ, ਕਿਉਂਕਿ ਇੱਕ ਮਹੀਨੇ ਤੋਂ ਸਾਡੇ ਟੀਚਰਸ ਤੇ ਕੋਚ ਸਾਹਿਬਾਨ ਜਿਹੜੇ ਅਸੀਂ ਹਾਇਰ ਕੀਤੇ ਸੀ, ਉਹਨਾਂ ਨੇ ਬੱਚਿਆਂ ਨੂੰ ਤਿਆਰੀ ਕਰਾਈ ਤੇ ਪਰਫਾਰਮੈਂਸਸ ਸਾਨੂੰ ਉਮੀਦ ਹੈ ਕਿ ਸਾਰਿਆਂ ਨੂੰ ਬਹੁਤ ਪਸੰਦ ਆਈ ਹੋਊਗੀ। ਤੇ ਮੈਂ ਸਾਰੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ।
ਫੰਕਸ਼ਨ ਮੈਮ ਅੱਜ ਸੀਗਾ ਐਨੂਅਲ, ਤੇ ਕੀ ਕਹਿਣਾ ਚਾਹੁੰਦੇ ਹੋ?
ਜੀ। ਫੰਕਸ਼ਨ ਸਾਡਾ ਅਹ, ਕਰੋਨਾ ਕਾਲ ਤੋਂ ਬਾਅਦ ਪੰਜ ਸਾਲ ਬਾਅਦ ਅੱਜ ਹੋਇਆ, ਤੇ ਸਾਨੂੰ ਸੀਗਾ ਕਿ ਪੇਰੈਂਟਸ ਦੀ ਮਿਲਣੀ ਵੀ ਹੋ ਜਾਂਦੀ ਹੈ, ਗੈਟ ਟੂਗੇਦਰ ਹੋ ਜਾਂਦੀ ਹੈ, ਤੇ ਬੱਚਿਆਂ ਦੀ ਜਿਹੜੀ ਪਰਫਾਰਮੈਂਸ ਆ, ਜੋ ਵੀ ਬੱਚਿਆਂ ਨੇ ਇਹਨਾਂ ਪੰਜਾਂ ਸਾਲਾਂ 'ਚ ਸਾਡੇ ਕੋਲੋਂ ਕੁਝ ਸਿੱਖਿਆ ਜਾਂ ਇਹ ਆਈਟਮਾਂ ਜਿਹੜੀਆਂ ਤਿਆਰ ਕੀਤੀਆਂ ਨੇ, ਚਾਹੇ ਉਹ ਅਹ, ਛੋਟੇ ਬੱਚੇ ਨੇ ਚਾਹੇ ਵੱਡੇ ਬੱਚੇ ਨੇ, ਉਹ ਅਸੀਂ ਪੇਰੈਂਟਸ ਨੂੰ ਦਿਖਾ ਸਕੀਏ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਹੈਗਾ ਕਿ ਸਾਨੂੰ ਆਉਣ ਵਾਲੇ ਟਾਈਮ 'ਚ ਪੇਰੈਂਟਸ ਦਾ ਬਹੁਤ ਜ਼ਿਆਦਾ ਸਾਥ ਚਾਹੀਦਾ ਕਿ ਅੱਜ ਜਿੰਨੇ ਬੱਚੇ ਸਾਡੇ ਸਟੇਜ ਤੇ ਸੀਗੇ, ਇਹਨਾਂ ਨਾਲੋਂ ਸਾਨੂੰ ਲੱਗਦਾ ਕਿ ਸਾਰੇ ਬੱਚੇ ਹੀ ਸਟੇਜ ਤੇ ਹੋਣੇ ਚਾਹੀਦੇ ਨੇ, ਚਾਹੇ ਉਹ ਅਮ, ਅਸੀਂ ਕਹਿੰਦੇ ਆ ਗੇਮਸ ਵਾਲੇ ਬੱਚੇ ਪ੍ਰਾਈਜ਼ ਲੈ ਕੇ ਆ, ਉਹ ਵੀ ਸਟੇਜ ਤੇ ਹੁੰਦੇ ਨੇ, ਜਾਂ ਫਿਰ ਜਿਹੜੇ ਅ, ਕੋਈ ਵੀ ਆਈਟਮ ਉਹ ਲੈ ਕੇ ਜਾਂਦੇ, ਛੋਟੇ ਵੱਡੇ, ਜਿਵੇਂ ਅਮ, ਜਿਹੜੀਆਂ ਸਾਰੀਆਂ ਆਈਟਮ ਦੀ ਆਪਾਂ ਲਿਸਟ ਅੱਜ ਦੇਖੀ ਹੋਈ ਆ, ਤੇ ਉਹ ਸਾਰੇ ਬੱਚੇ ਅਸੀਂ ਕਹਿੰਦੇ ਕੱਲਾ ਕੱਲੇ ਬੱਚੇ ਕੋਲ ਕੋਈ ਨਾ ਕੋਈ ਪ੍ਰਾਈਜ਼ ਜਾਵੇ, ਤੇ ਉਹ ਕਿ- ਚਾਹੇ ਕਿਸੇ ਅਹ, ਹਿਸਾਬ ਨਾਲ ਚਲੇ ਜਾਵੇ, ਚਾਹੇ ਉਹ ਅਮ, ਖੇਡਾਂ ਵੱਲੋਂ, ਸਟੱਡੀ ਵੱਲੋਂ, ਚਾਹੇ ਇਹਨਾਂ ਆਈਟਮਸ ਵੱਲੋਂ ਚਲੇ ਜਾਵੇ।
ਠੀਕ ਹੈ, thank you.